ਜੇ ਮੰਨ ਕੇ ਚੱਲੋ ਸਾਡੀ ਕੁੜੀ ਦੇ ਸੱਤ ਬੈਂਡ ਆਏ ਹੁੰਦੇ ਤੇ ਇਹਨਾਂ ਨੇ ਆਪਦੇ ਮੁੰਡੇ ਨੂੰ ਸਾਡੇ ਥਰੂ ਭੇਜਣਾ ਹੁੰਦਾ, ਮੇਰੀ ਛੋਟੀ ਭੈਣ ਦੇ ਥਰੂ ਭੇਜਣਾ ਹੁੰਦਾ, ਫਿਰ ਇਹਨਾਂ ਨੇ ਕੋਈ ਜਾਤ ਨਹੀਂ ਸੀ ਦੇਖਣੀ, ਕੋਈ ਰੰਗ ਨਹੀਂ ਸੀ ਦੇਖਣਾ, ਕੋਈ ਮਜ਼ਹਬ ਨਹੀਂ ਸੀ ਦੇਖਣਾ, ਕੋਈ ਉਮਰ ਨਹੀਂ ਸੀ ਦੇਖਣੀ, ਕਿਉਂਕਿ ਉੱਥੇ ਪੈਸਾ ਪ੍ਰਧਾਨ ਹੋ ਜਾਂਦਾ। ਉੱਥੇ ਇਹਨਾਂ ਨੇ ਸਿਰਫ ਆਪਦਾ ਮੁੰਡਾ ਬਾਹਰ ਘੱਲਣਾ ਸੀਗਾ ਤੇ ਇਹਨਾਂ ਨੇ ਇੱਕ ਚੀਜ਼ ਦੇਖਣੀ ਸੀ ਵੀ ਕਿਸੇ ਵੀ ਤਰੀਕੇ, ਹਾਂ, ਵੀ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਸਾਡਾ ਮੁੰਡਾ ਉਹ ਕੈਨੇਡਾ ਉੱਠ ਜੇ। ਬੇਸ਼ੱਕ ਮੇਰੀ ਭੈਣ ਇਹਨਾਂ ਦੇ ਘਰੇ ਪੋਚੇ ਹੀ ਲਾਉਂਦੀ ਹੁੰਦੀ, ਇਹਨਾਂ ਨੇ ਉਹ ਵੀ ਨਹੀਂ ਸੀ ਵੇਖਣੀ ਵੀ ਇਹ ਸਾਡੇ ਘਰੇ ਕੰਮ ਕਰਦੀ ਆ, ਠੀਕ ਹੈ, ਜਾਂ ਫਿਰ ਮੇਰੀ ਭੈਣ ਇਹਨਾਂ ਦੀ ਸਗੀ ਮਾਸੀ ਦੀ ਕੁੜੀ ਕਿਉਂ ਨਾ ਹੁੰਦੀ, ਇਹਨਾਂ ਨੇ ਇਹ ਵੀ ਨਹੀਂ ਸੀ ਦੇਖਣਾ ਵੀ ਇਹ ਭੈਣ ਲੱਗਦੀ ਆ ਸਾਡੀ, ਕਿਉਂਕਿ ਉੱਥੇ ਕੀ ਹੈ, ਸਿਰਫ ਬੈਂਡ ਤੇ ਕੈਨੇਡਾ, ਕੈਨੇਡਾ ਮੁੱਖ ਹੋ ਜਾਂਦਾ ਵੀ ਸਾਡਾ ਮੁੰਡਾ ਕੈਨੇਡਾ ਵਗ ਜੇ।
ਉਹ ਉੱਚੇ ਸੀਗੇ ਸੱਜਣਾ, ਔਕਾਤਾਂ ਨਹੀਂ ਮਿਲੀਆਂ। ਦਿਲ ਤਾਂ ਮਿਲੇ, ਦਿਲਦਾਰ ਵੀ ਮਿਲੇ, ਉਹ ਨਾ ਮਿਲੇ ਕਿਉਂਕਿ ਜਾਤਾਂ ਨਹੀਂ ਮਿਲੀਆਂ।